ਸ਼੍ਰੀ ਹਜ਼ੂਰ ਸਾਹਿਬ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਲਈ ਕਣਕ ਦੇ ਤਿੰਨ ਟਰੱਕ ਭੇਜੇ। ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਸ਼੍ਰੀ ਹਜ਼ੂਰ ਸਾਹਿਬ ਮੁਗਟ ਨੰਦੇੜ ਮਹਾਰਾਸ਼ਟਰ ਸੱਚਖੰਡ ਵਾਸੀ ਜਥੇਦਾਰ ਸਾਹਿਬ ਬਾਬਾ ਪ੍ਰੇਮ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮੁੱਖ ਜਥੇਦਾਰ ਸੇਵਾਦਾਰ ਬਾਬਾ ਦਲੀਪ ਸਿੰਘ ਸਮਾਣਾ ਦੀ ਯੋਗ ਅਗਵਾਈ ਹੇਠ ਪਿੰਡ ਜਲਾਲ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤਖਤ ਸ਼੍ਰੀ ਹਜ਼ੂਰ ਸਾਹਿਬ ਸੱਚਖੰਡ ਨੰਦੇੜ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਦੇ ਵਿੱਚ ਹਰ ਸਾਲ ਹਿੱਸਾ ਪਾਉਣ ਲਈ ਵੱਧ ਚੜ੍ਹ ਕੇ ਸੇਵਾ ਕੀਤੀ ਜਾਂਦੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਜਲਾਲ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਦੇ ਉਪਰਾਲੇ ਸਦਕਾ ਹਾੜੀ ਦੀ ਫਸਲ ਮੌਕੇ ਕਣਕ ਅਤੇ ਸਾਉਣੀ ਦੀ ਫਸਲ ਮੌਕੇ ਚੌਲ ਇਕੱਠੇ ਕਰਕੇ ਸ਼੍ਰੀ ਹਜ਼ੂਰ ਸਾਹਿਬ ਸੱਚਖੰਡ ਨੰਦੇੜ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਲਈ ਟਰੱਕ ਭੇਜੇ ਜਾਂਦੇ ਹਨ। ਇਸ ਮੌਕੇ ਸੇਵਾਦਾਰਾਂ ਨੇ ਦੱਸਿਆ ਕਿ ਇਲਾਕੇ ਅਤੇ ਨਗਰ ਦੀ ਸੁੱਖ ਸ਼ਾਂਤੀ ਲਈ ਪਿੰਡ ਦੇ ਗੁਰਦੁਆਰਾ ਤ੍ਰਿਪਸਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਅੱਗੇ ਅਰਦਾਸ ਬੇਨਤੀ ਕਰਨ ਉਪਰੰਤ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਲਈ ਇਸ ਸਾਲ ਵੀ ਕਣਕ ਦੇ ਤਿੰਨ ਟਰੱਕ ਭੇਜੇ ਗਏ ਹਨ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਹਾਜ਼ਰ ਸਨ।
ਸਾਡੇ ਮਾਤਾ ਸਾਹਿਬ ਕੌਰ ਜੀ ਹਜੂਰ ਸਾਹਿਬ ਦੇ ਲੰਗਰਾਂ ਦੀ ਸੇਵਾ ਲਈ ਤਿੰਨ ਟਰੱਕ ਆ ਜਿਹੜੇ ਕਣਕ ਦੇ, ਉਹ ਅਸੀਂ ਰਵਾਨਾ ਕਰਨ ਲੱਗੇ ਆ। ਸਾਡੇ ਪਿੰਡ ਦੇ ਸਾਰੇ ਸੇਵਾਦਾਰਾਂ ਨੇ, ਜਗਸੀਰ ਸਿੰਘ ਪੱਪੂ ਤੇ ਸਾਰੀ ਇਹਨਾਂ ਦੀ ਜਥੇਬੰਦੀ ਨੇ ਸਾਡੇ ਨਗਰ ਜਲਾਲ ਤੇ ਆਸੇ-ਪਾਸੇ ਦੇ ਨਗਰਾਂ ਤੋਂ ਇਹ ਤਿ- ਤਿੰਨ ਟਰੱਕਾਂ ਦੀ ਜਿਹੜੀ ਕਣਕ ਹੈ, ਉਹ ਲਗਭਗ ਪੰਦਰਾਂ ਸੌ ਗੱਟੇ ਦੇ ਕਰੀਬ ਹੈ ਜਿਹੜੀ ਉਹ ਸੇਵਾ ਇਕੱਠੀ ਕੀਤੀ ਹੈ। ਤੇ ਇਹ ਜਿਹੜਾ ਸੇਵਾ ਇਹ ਸਾਰੀ ਮਾਤਾ ਸਾਹਿਬ ਕੌਰ ਜੀ ਦੇ ਲੰਗਰ ਜੋ ਚੌਵੀ ਘੰਟੇ ਉੱਥੇ ਹਜੂਰ ਸਾਹਿਬ ਲੰਗਰ ਚੱਲਦਾ, ਹਰ ਸਾਲ ਦੀ ਤਰ੍ਹਾਂ ਇਹ ਸਾਡੇ ਨਗਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਸਾਰੇ ਨਗਰਾਂ ਤੋਂ ਇਹ ਸੇਵਾ ਜਿਹੜੀ ਉਹ ਇਕੱਠੀ ਕੀਤੀ ਜਾਂਦੀ ਹੈ। ਲਗਭਗ ਵੀਹ ਪੱਚੀ ਦਿਨ ਲਾ ਕੇ ਆਪਦਾ ਘਰ ਦੇ ਕੰਮ ਛੱਡ ਕੇ ਤੇ ਸੇਵਾ ਇਕੱਠੀ ਕਰਦੇ ਆ। ਤੇ ਅੱਜ ਉਸ ਸੇਵਾ ਨੂੰ ਅਸੀਂ ਆ ਜਿਹੜਾ ਇੱਥੋਂ ਸਾਡੇ ਨਗਰ ਜਲਾਲ ਤੋਂ ਰਵਾਨਾ ਕਰਨ ਲੱਗੇ ਆ ਤਿੰਨ ਟਰੱਕ ਟਰੱਕਾਂ ਨੂੰ ਲਗਭਗ ਪੰਦਰਾਂ ਸੌ ਗੱਟੇ ਦੇ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਹੜੇ ਲੋਕਾਂ ਨੇ ਆਪਣਾ ਤਿਲ ਫੁੱਲ ਮਾਤਾ ਸਾਹਿਬ ਕੌਰ ਦੇ ਲੰਗਰਾਂ 'ਚ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਸਾਰੇ ਨਗਰਾਂ ਦੇ ਵਿੱਚ ਸੁ- ਸੁੱਖ ਸ਼ਾਂਤੀ ਬਖਸ਼ੇ ਤੇ ਇਹਨਾਂ ਸੇਵਾਦਾਰਾਂ ਨੂੰ ਹੋਰ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ ਬਖਸ਼ੇ।
ਸਾਰੀਆਂ ਸੰਗਤਾਂ ਦਾ, ਨਗਰ ਜਲਾਲ ਦੀਆਂ ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਬਹੁਤ ਮਹਾਨ ਸਥਾਨ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਹਜੂਰ ਸਾਹਿਬ ਦੀ ਧਰਤੀ ਤੇ ਗਏ ਹੈ, ਤਾਂ ਉਦੋਂ ਫਿਰ ਪਹਿਲਾ ਪੜਾਅ ਹੀਰਾ ਘਾਟ ਦੇ ਵਿੱਚ ਹੋਇਆ। ਹੀਰਾ ਘਾਟ ਤੋਂ ਜਦੋਂ ਗੁਰੂ ਮਹਾਰਾਜ ਜੀ ਸ਼ਿਕਾਰ ਘਾਟ ਮੂਲੇ ਖੱਤਰੀ ਦਾ ਧਾਰਨ ਕਰਨ ਗਏ ਹੈ, ਤਾਂ ਮਾਤਾ ਜੀ ਵੀ ਨਾਲ ਪਿੱਛੇ ਪਿੱਛੇ ਚਲੇ ਗਏ। ਜਿੱਥੇ ਮਾਤਾ ਜੀ ਦਾ ਅੱਜ ਸਥਾਨ ਬਣਿਆ ਹੋਇਆ ਹੈ, ਉੱਥੇ ਮਾਤਾ ਜੀ ਬੈਠ ਗਏ, ਤਾਂ ਉੱਥੇ ਉਹਨਾਂ ਦੀ ਸਮਾਧੀ ਲੱਗੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਵਾਪਸ ਆਏ ਤੇ ਉੱਥੇ ਆ ਕੇ ਰਹਿਣਾ ਕੀਤਾ।
ਤਾਂ ਉਹ ਜਿਹੜਾ ਸਥਾਨ ਸੀ ਮਾਤਾ ਸਾਹਿਬ ਦੇਵਾਂ ਜੀ ਦਾ, ਸਤਯੁਗੀ ਤਪ ਸਥਾਨ ਹੈ, ਜਿਹਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਤਯੁਗੀ ਤਪ ਸਥਾਨ ਸੱਚਖੰਡ ਹੈ ਅਤੇ ਮਾਤਾ ਜੀ ਦਾ ਜਿਹੜਾ ਮਾਤਾ ਜੀ ਵਾਲਾ ਸਥਾਨ ਤਪ ਜਿਹੜਾ ਸਤਯੁਗੀ ਤਪ ਸਥਾਨ। ਸੋ ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਰ ਰੋਜ਼ ਪ੍ਰਸ਼ਾਦਾ ਛਕਿਆ ਕਰਦੇ ਸੀ ਅਤੇ ਦੁਪਹਿਰ ਨੂੰ ਜਿਹੜਾ ਆਰਾਮ ਸੀ ਉਹ ਵੀ ਉਸੇ ਸਥਾਨ 'ਤੇ ਕਰਿਆ ਕਰਦੇ ਸੀ। ਅਤੇ ਉਹ ਸਥਾਨ ਦੀ ਸਭ ਤੋਂ ਪਹਿਲਾਂ ਬਾਬਾ ਮਿੱਤ ਸਿੰਘ ਅਤੇ ਬਾਬਾ ਧਰਮ ਸਿੰਘ ਨੇ ਸੇਵਾ ਕੀਤੀ। ਜੋ ਸੇਵਾ ਜਿਹੜੀ ਲੰਗਰਾਂ ਦੀ ਹੈ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜਿਹਦਾ ਪ੍ਰਬੰਧ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਉਸ ਸਥਾਨ ਦਾ ਕਰ ਰਿਹਾ ਹੈ ਅਤੇ ਨਿਰੰਤਰ ਉਹ ਜਿਹੜੀ ਸੇਵਾ ਚੱਲ ਰਹੀ ਹੈ। ਅਤੇ ਸਾਡੇ ਵੀ ਵੱਡੇ ਭਾਗ ਹਨ, ਆਪਾਂ ਸਾਰੇ ਇਸ ਇਲਾਕੇ ਦੇ ਵਿੱਚੋਂ ਹਰ ਸਾਲ ਝੋਨੇ ਦੀ ਵੀ ਸੇਵਾ ਅਤੇ ਕਣਕ ਦੀ ਵੀ ਸੇਵਾ ਜਿਹੜੀ ਹਰ ਸਾਲ ਇਹ ਨਗਰਾਂ ਦੇ ਵਿੱਚੋਂ ਆਪਾਂ ਕਰਕੇ ਭੇਜਦੇ ਹਾਂ।
ਅਤੇ ਅੱਜ ਜੋ ਪਿੰਡ ਨਗਰ ਜਲਾਲ ਵਿਖੇ ਹਾੜੀ ਅਤੇ ਸਾਉਣੀ ਦੀ ਫਸਲ ਦੇ ਜੋ ਮਾਤਾ ਸਾਹਿਬ ਦੇਵਾ ਦੇ ਲੰਗਰਾਂ ਵਾਸਤੇ ਕਣਕ ਅਤੇ ਝੋਨੇ ਦੀ ਸੇਵਾ ਭੇਜੀ ਜਾਂਦੀ ਹੈ। ਸੋ ਇਸ ਵਾਰ ਜੋ ਤਿੰਨ ਟਰੱਕ ਕਣਕ ਦੇ ਇਸ ਟਾਈਮ ਇਲਾਕੇ ਦੀਆਂ ਸੰਗਤਾਂ ਵੱਲੋਂ ਅਤੇ ਨਗਰ ਜਲਾਲ ਦੇ ਸੇਵਾਦਾਰਾਂ ਵੱਲੋਂ ਜਿੰਨੀ ਵੀ ਸੇਵਾ ਕੀਤੀ ਗਈ ਹੈ, ਇਸ ਟਾਈਮ ਰਵਾਨਾ ਹੋਣ ਲੱਗੇ ਹੈ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਸੇਵਾ ਕਰਿਆ ਕਰੋ ਤੇ ਲੰਗਰਾਂ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਸਾਹਿਬ ਕੌਰ ਜੀ ਦੇ ਲੰਗਰਾਂ ਦੇ ਲਈ ਹਜੂਰ ਸਾਹਿਬ ਦੀ ਧਰਤੀ ਨੂੰ ਸੰਗਤ ਦੇ ਸਹਿਯੋਗ ਦੇ ਨਾਲ ਜੋ ਕਿ ਤਿੰਨ ਟਰੱਕ ਜਿਹੜੇ ਆ ਕਣਕ ਦੇ, ਉਹ ਭੇਜੇ ਜਾ ਰਹੇ ਆ ਜੀ। ਸੋ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਜਿਵੇਂ ਖਾਲਸਾ ਜੀ ਨੇ ਪਹਿਲਾਂ ਦੱਸਿਆ, ਪਹਾੜੀ ਇਲਾਕਾ ਹੋਣ ਕਰਕੇ ਉਥੇ ਨਾ ਤਾਂ ਕੋਈ ਕਣਕ ਹੁੰਦੀ ਆ ਤੇ ਨਾ ਕੋਈ ਹੋਰ ਜਿਹੜੀ ਫਸਲ ਹੁੰਦੀ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਆਪਾਂ ਹਜੂਰ ਸਾਹਿਬ ਜਾਂਦੇ ਆ, ਉੱਥੋਂ ਦੇ ਪ੍ਰਬੰਧ ਗੁਰਦੁਆਰਾ ਲੰਗਰ ਸਾਹਿਬ ਦੇ, ਚਾਹੇ ਆਪਾਂ ਕਹਿ ਦਈਏ ਚਾਹੇ ਆਪਾਂ ਕਹਿ ਦਈਏ ਸੱਚਖੰਡ ਸਾਹਿਬ ਦੇ, ਚਾਹੇ ਮਾਤਾ ਸਾਹਿਬ ਕੌਰ ਜੀ ਦੇ ਲੰਗਰਾਂ ਦੇ ਪ੍ਰਬੰਧ ਬਹੁਤ ਵੱਡੇ ਨੇ ਤੇ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਉੱਥੇ ਚੱਲ ਰਹੇ ਆ ਸੰਗਤ ਦੇ ਲਈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਤਿਲ ਫੁੱਲ ਭੇਟਾ ਕੀਤੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਵੀ ਸਿੱਖ ਸੰਗਤ ਤੋਂ ਸਾਰਿਆਂ ਤੋਂ ਬਹੁਤ ਵੱਡੇ ਪੱਧਰ ਤੇ ਉਮੀਦਾਂ ਨੇ। ਗੁਰੂ ਮਹਾਰਾਜ ਸਾਰਿਆਂ ਦੇ ਅੰਗ ਸੰਗ ਸਹਾਈ ਹੋਣ ਤੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਾਰਿਆਂ ਨੂੰ ਹੋਰ ਹਿੰਮਤਾਂ ਬਖਸ਼ਣ ਇਸੇ ਤਰ੍ਹਾਂ ਸੇਵਾ ਕਰਨ ਦੀ।